ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਪੁਰਬ ਹੈ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਣਾ ਚਾਹੀਦਾ, ਆਪਣੇ ਦੇਸ਼ ਲਈ ਕੁਛ ਕਰਕੇ ਦਿਖਾਉਣਾ ਚਾਹੀਦਾ, ਕਿਉਂਕਿ ਸਾਡਾ ਦੇਸ਼, ਸਾਡਾ ਪੰਜਾਬ ਹੀ ਸਭ ਤੋਂ ਉੱਤਮ ਹੈ। ਇੰਨਾ ਹੀ ਕਹਿੰਦਾ।
ਅੱਜ ਅਸੀਂ ਉਸ ਸੂਰਬੀਰ ਯੋਧੇ ਨੂੰ ਸ਼ਰਧਾਂਜਲੀ ਦੇਣ ਲਈ ਇਕੱਠੇ ਹੋਏ ਕਿ ਜਿਸ ਨੇ ਆਪਣੀ ਗੁਰਬਤ ਨਾ ਦੇਖਦੇ ਹੋਏ ਜਿਹੜਾ ਪੰਜਾਬ ਦੇ ਨਾਲ, ਪੰਜਾਬੀਆਂ ਦੇ ਨਾਲ, ਇਸ ਦੇਸ਼ ਦੇ ਦੇਸ਼ ਵਾਸੀਆਂ ਦੇ ਨਾਲ ਜਿਹੜਾ ਕਤਲੋਗਾਰਤ ਇੱਕ ਮਜ਼ਲੂਮਾਂ ਦੇ ਕੀਤਾ ਗਿਆ ਅੰਗਰੇਜ਼ ਵੱਲੋਂ, ਉਹਦੇ ਤੋਂ ਬਦਲਾ ਲੈਣ ਲਈ ਆਪਣੇ 25 ਸਾਲ ਤੋਂ ਵੱਧ ਸਮਾਂ ਲਾ ਕੇ ਵੀ ਉਸ ਬੰਦੇ ਨੂੰ ਉਹਦਾ ਸਬਕ ਸਿਖਾਇਆ। ਸੋ ਅਸੀਂ ਜਿਹੜੇ ਸੂਰਬੀਰ ਸ਼ਹੀਦ ਊਧਮ ਸਿੰਘ ਜੀ ਦਾ ਅੱਜ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਇਹ ਮੇਰੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਇਹ ਅਪੀਲ ਹੈ ਕਿ ਤੁਸੀਂ ਦੇਖੋ, ਹਰ ਕੋਈ ਇੱਕ ਸ਼ਿਕਾਇਤ ਕਰਦਾ ਰਹਿੰਦਾ ਕਿ ਮੇਰੇ ਕੋਲ ਆਹ ਨਹੀਂ, ਮੇਰੇ ਕੋਲ ਉਹ ਨਹੀਂ। ਜਿਹੜਾ ਕੋਈ ਬੰਦਾ ਘਰੋਂ ਕਿਸ ਹਾਲਾਤ ਦੇ ਵਿੱਚ ਹੋਵੇ, ਅੱਗੇ ਪਿੱਛੇ ਕੁਛ ਨਾ ਹੋਵੇ, ਜੇ ਕੋਈ ਜਜ਼ਬਾ ਰੱਖ ਲਵੇ ਤਾਂ ਉਹਦੇ ਤੇ ਪਹੁੰਚ ਸਕਦਾ। ਉਹਦੀ ਮਿਸਾਲ ਸਰਦਾਰ ਊਧਮ ਸਿੰਘ ਜੀ ਦੀ। ਸੋ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਮੇਰਾ ਵੀਰ ਕਰਮਜੀਤ ਚੰਦੀ ਐਡਵੋਕੇਟ ਹਲਕਾ ਇੰਚਾਰਜ ਜੀ, ਕੰਵਲ ਇਕਬਾਲ ਜੀ ਸਾਇੰਸ ਐਂਡ ਟੈਕਨੋਲੋਜੀ ਤੋਂ, ਡਿਪਟੀ ਸਾਹਿਬ ਤੇ ਸਾਡੇ ਬਲਾਕ ਪ੍ਰਧਾਨ ਸੁਲੜ ਸਾਹਿਬ, ਰਾਣਾ ਜੀ, ਹੋਰ ਸਾਰੇ ਮੇਰੇ ਗੁਰਪ੍ਰੀਤ ਜੀ, ਅਸੀਂ ਸਾਰੇ ਇੱਥੇ ਇਕੱਠੇ ਹੋ ਕੇ ਅੱਜ ਉਸ ਜਿਹੜਾ ਸ਼ਹੀਦ ਨੂੰ ਨਮਨ ਕਰਨ ਲਈ ਇਕੱਠੇ ਹੋਏ ਹਾਂ ਔਰ ਆਸ ਕਰਦੇ ਹਾਂ ਕਿ ਜਿਹੜੇ ਸਾਡੀ ਆਉਣ ਵਾਲੀਆਂ ਪੁਸ਼ਤਾਂ ਵੀ ਉਹਨੂੰ ਯਾਦ ਰੱਖਣਗੀਆਂ, ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਜੋ ਦੇਸ਼ ਦੇ ਨਾਲ, ਜੋ ਇਸ ਪੰਜਾਬ ਦੇ ਨਾਲ ਜਿਹੜੇ ਕੋਈ ਧਰੋਹ ਕਰਨ ਵਾਲੇ ਆ, ਉਹਨਾਂ ਤੋਂ ਬਣਦਾ ਜਿਹੜਾ ਬਦਲਾ ਲੈਂਦੇ ਰਹਿਣਗੇ। ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਸਦਾ ਹੀ ਜਿਹੜੀ ਸਾਡੇ ਖੂਨ ਦੇ ਵਿੱਚ ਜਿਹੜੀ ਹੈ ਕਿ ਜਿਹੜੇ ਦੁਸ਼ਮਣ ਨੂੰ ਮਾਫ ਨਾ ਕਰਨ ਦੀ ਫਿਰ ਜਿਹੜੀ ਉਹ ਸਦਾ ਰਹੇਗੀ। ਅਸੀਂ ਇੱਕ ਦੂਜੇ ਦੇ ਨਾਲ ਜਿੱਥੇ ਭਾਈਚਾਰਕ ਸਾਂਝ ਦੇ ਨਾਲ ਰਹਾਂਗੇ, ਜੇ ਉੱਥੇ ਇਹ ਵੀ ਆ ਕਿ ਜਿਹੜਾ ਸਾਡੇ ਨਾਲ ਧੱਕਾ ਕਰੂ, ਉਹਦੇ ਤੋਂ ਬਦਲਾ ਵੀ ਲੈਂਦਾ ਰਿਹਾ। ਸਤਿ ਸ਼੍ਰੀ ਅਕਾਲ।
का यही बाकी निशां होगा। ਅੱਜ ਅਸੀਂ ਆਮ ਆਦਮੀ ਪਾਰਟੀ ਦੀ ਸਮੁੱਚੀ ਜਿਹੜੀ ਟੀਮ ਹੈ, ਕਪੂਰਥਲੇ ਦਾ ਸੰਗਠਨ ਹੈ, ਸਾਡੇ ਹਲਕਾ ਇੰਚਾਰਜ ਕਰਮਵੀਰ ਸਿੰਘ ਚੰਦੀ ਜੀ ਐਡਵੋਕੇਟ ਸਾਹਿਬ ਤੇ ਮੇਰਾ ਛੋਟਾ ਵੀਰ ਪ੍ਰਵਿੰਦਰ ਸਿੰਘ ਢੋਟ ਆਰਕੀਟੈਕਟ ਔਰ ਸੰਗਠਨ ਇੰਚਾਰਜ ਹਲਕਾ ਕਪੂਰਥਲਾ ਡੀਐਸਪੀ ਗੁਰਨਾਮ ਸਿੰਘ ਗੁਰਪ੍ਰੀਤ, ਸਾਰੇ ਹੀ ਬਲਾਕ ਪ੍ਰਧਾਨ ਔਰ ਪਿੰਡ ਦੇ ਮੋਹਤਬਰ ਪੰਚ ਸਰਪੰਚ ਸਾਰੇ ਇਕੱਠੇ ਹੋਏ ਹਾਂ। ਅੱਜ ਅਸੀਂ ਸ਼ਹੀਦ ਊਧਮ ਸਿੰਘ ਦੀਆਂ ਸ਼ਹੀਦ ਊਧਮ ਸਿੰਘ ਜੀ ਦੀ ਯਾਦ ਵਿੱਚ ਇਕੱਤਰ ਹੋਏ ਹਾਂ ਔਰ ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਨਮਨ ਕਰਦੇ ਹਾਂ। ਅਸਲ ਦੇ ਵਿੱਚ ਜਿਹੜੇ ਪੰਜਾਬ ਵਾਸਤੇ ਸੁਪਨਾ ਲਿਆ ਸੀ ਨਾ ਸ਼ਹੀਦ ਭਗਤ ਸਿੰਘ ਨੇ, ਊਧਮ ਸਿੰਘ ਨੇ, ਕਰਤਾਰ ਸਿੰਘ ਸਰਾਭਾ ਨੇ, ਉਹ ਅਸੀਂ ਉਹਨਾਂ ਦੇ ਸੁਪਨਿਆਂ ਵਰਗਾ ਪੰਜਾਬ ਸਿਰਜਣ ਦਾ ਯਤਨ ਕਰ ਰਹੇ ਹਾਂ। ਸਾਡੇ ਪੰਜਾਬ ਨੂੰ ਬੇਸ਼ੱਕ ਵੰਨ ਸੁਵੰਨੇ ਘੁਣ ਲੱਗੇ ਹੋਏ ਨੇ ਔਰ ਸਾਡੀ ਪੰਜਾਬ ਸਰਕਾਰ, ਸੂਬਾ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਹੇਠ ਉਹ ਸਾਰੇ ਘੁਣ ਤੇ ਦਾਗ ਦੂਰ ਕਰ ਰਹੀ ਹੈ। ਅੱਜ ਅਸੀਂ ਸ਼ਹੀਦਾਂ ਨੂੰ ਜਿੱਥੇ ਨਮਨ ਕਰਦੇ ਹਾਂ, ਉੱਥੇ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਸਾਡੇ ਪੰਜਾਬ ਦੀ ਜਿਹੜੀ ਆਬੋ ਹਵਾ, ਉਹਦੇ ਵਿੱਚ ਹੋਰ ਨਿਖਾਰ ਆਵੇ, ਸਾਡਾ ਪੰਜਾਬ ਸੋਨੇ ਦੀ ਚਿੜੀ ਤੋਂ ਵੀ ਬਿਹਤਰ ਹੋਰ ਤਸ਼ਬੀਹ ਦੇ ਕੇ ਅਸੀਂ ਲੋਕਾਂ ਵਿੱਚ ਉਜਾਗਰ ਕਰ ਸਕੀਏ। ਔਰ ਸ਼ਹੀਦਾਂ ਦੀ ਜਿਹੜੀ ਸ਼ਹਾਦਤ ਹੈ, ਉਹਨੂੰ ਕਦੇ ਵੀ ਵਿਸਾਰਿਆ ਨਹੀਂ ਜਾ ਸਕਦਾ। ਅੱਜ ਪੰਜਾਬ ਸਰਕਾਰ ਵੱਲੋਂ ਬੜਾ ਵੱਡਾ ਪ੍ਰੋਗਰਾਮ ਵਿੱਢਿਆ ਗਿਆ ਸੁਨਾਮ ਵਿਖੇ। ਅਸੀਂ ਸਾਰੇ ਸ਼ਹੀਦਾਂ ਨੂੰ ਨਤਮਸਤਕ ਹੁੰਦੇ ਹੋਏ ਆਪਣੇ ਵੱਲੋਂ ਸੱਚੀ ਸੁੱਚੀ ਸ਼ਰਧਾਂਜਲੀ ਪੇਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।